ਐਸੇ ਸਤਿਗੁਰ ਜਿਨ੍ਹਾਂ ਬਾਰੇ ਆਪ ਨੂੰ ਤਾਂ ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ੍ਰਿਸ਼ਟੀ ਦੇ ਆਏ, ਪਰ ਅਫਸੋਸ ਹੁੰਦਾ ਚੌਵੀ ਘੰਟੇ ਮੈਂ ਇੰਨੀ ਵੱਡੀ ਬਖਸ਼ਿਸ਼ ਕੀਤੀ ਸੀ, ਇਹਨਾਂ ਨੇ ਸੰਭਾਲੀ ਨਹੀਂ। ਐਵੇਂ ਹੀ ਰਾਤ ਦਿਨ ਮਾਇਆ ਦੇ ਮਗਰ ਹੀ ਬਸ ਆਏ ਆਏ ਮਾਇਆ ਕਰੀ ਜਾਂਦੇ। ਮੈਂ ਦੇਖਿਆ ਸਾਰਿਆਂ ਨੂੰ, ਹਰੇਕ ਦੇ ਅੰਦਰ ਮਾਇਆ ਦਾ ਹੀ ਬਸ ਵਾਸਾ ਹੋਇਆ ਪਿਆ। ਬਹੁਤ ਕੁਛ ਗੁਰੂ ਗ੍ਰੰਥ ਸਾਹਿਬ ਨੇ ਦੇ ਦੇਣਾ ਸੀ, ਜਿਵੇਂ ਹੁਣ ਮਹਾਂਪੁਰਸ਼ਾਂ ਨੇ ਇੱਕ ਸਾਖੀ ਸੁਣਾਈ ਸੀ ਬਈ ਕਹਿੰਦੇ ਤਿੰਨ ਜਨਮਾਂ ਦਾ ਕੋਹੜ ਕੱਟਣਾ ਕਿ ਜਾਂ ਮਾਇਆ ਲੈਣੀ। ਗੁਰਬਾਣੀ ਕੋਹੜ ਕੱਟਣ ਨੂੰ ਸਮਰੱਥ ਹੈ, ਕਾਗੋ ਹੰਸ ਕਰੇ। ਐਸੇ ਪਿਆਰੇ ਸੋਹਣੇ ਸਤਿਗੁਰ ਝੋਲੀਆਂ ਭਰਨ ਵਾਲੇ ਸਾਡੀਆਂ ਬਹੁਤ ਕਿਰਪਾ ਆਪਣੇ ਤੇ। ਪਾਪ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ ਵਾਲਾ ਕੰਮ ਹੋਇਆ ਪਿਆ। ਬਾਹਰ ਇੱਧਰ ਉੱਧਰ ਸਾਰੇ ਥਾਈਂ ਜਾਈ ਜਾਣਗੇ, ਪਰ ਕਦੇ ਵੀ ਸਟੱਡੀ ਇਹ ਨਹੀਂ ਕੀਤੀ ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਵਾਰ ਮੱਥਾ ਟੇਕਿਆ, ਉਹਨੇ ਸਾਰੇ ਥਾਈਂ ਉਹ ਮੱਥਾ ਟੇਕ ਲਿਆ, ਬਸ ਹੋਰ ਲੋੜ ਪੈਂਦੀ ਨਹੀਂ। ਇਸ ਕਰਕੇ ਆਓ ਝੁਕਾਓ ਸੀਸ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ। ਕਹਿੰਦੇ ਹਾਥੀ ਦੀ ਪੈੜ 'ਚ ਸਾਰੀਆਂ ਹੀ ਪੈੜਾਂ ਆ ਜਾਂਦੀਆਂ। ਝੁਕਾਓ ਸੀਸ, ਇਹਨਾਂ ਨੇ ਹੀ ਦਿੱਤਾ ਸਿਰ ਦਸਤਾਰ, ਇਹਨਾਂ ਦੇ ਅੱਗੇ ਝੁਕਾ ਕੇ ਆਖੋ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਲੱਖ ਸ਼ੁਕਰ ਹੈ ਸਤਿਗੁਰਾਂ ਦਾ। ਵਿਚਾਰ ਕੇ ਦੇਖੋ, ਐਸੀ ਕੌਮ ਦੇ ਵਿੱਚ ਆਪਾਂ ਨੂੰ ਜਨਮ ਮਿਲਿਆ। ਸੋ ਇਹੀ ਉਡੀਕ ਕਰ ਰਹੇ ਮੈਂ ਤੁਹਾਨੂੰ ਕਦੋਂ ਸਮੱਤ ਆਊਗੀ, ਇਹ ਸਾਰੀ ਕੌਮ ਨੂੰ ਕਦੋਂ ਸਮੱਤ ਆਊਗੀ, ਇਹਨਾਂ ਨੂੰ ਵੀ ਇਹਨਾਂ ਨੂੰ ਕਦੋਂ ਸਮਝ ਲੱਗੂ ਵੀ ਗੁਰੂ ਗ੍ਰੰਥ ਸਾਹਿਬ ਕੌਣ ਨੇ, ਅੰਮ੍ਰਿਤ ਦੀ ਦਾਤ ਕੀ ਹੈ, ਸ਼ਸਤਰ ਕੀ ਹੈ, ਪੰਜੇ ਤਖਤ ਕੀ ਹਨ, ਕਿੰਨੀ ਕੁ ਤਾਕਤ ਹੈ, ਸਰੋਵਰ, ਨਿਸ਼ਾਨ ਸਾਹਿਬ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਜਿਨ੍ਹਾਂ ਲਈ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼ ਅਮਰ ਸ਼ਹੀਦ, ਜਿਨ੍ਹਾਂ ਨੇ ਜਾ ਕੇ ਸ਼ਹੀਦੀ ਪਾਈ ਹੈ। ਨਹੀਂ ਤਾਂ ਉਹ ਵੀ ਚੁੱਪ ਕਰਕੇ ਬੈਠੇ ਰਹਿੰਦੇ ਵੀ ਆ ਔਖਾ ਹੀ ਆ, ਛੱਡੋ ਪਰੇ, ਕਾਹਨੂੰ ਜਾਣਾ, ਆਪੇ ਠੀਕ ਹੋ ਜਾਊ। ਪਰ ਧੰਨ ਹਨ ਮਹਾਂਪੁਰਖ ਦਮਦਮੀ ਟਕਸਾਲ ਦੇ ਪਹਿਲੇ ਜਥੇਦਾਰ ਥਾਪੇ ਸਨ ਕਲਗੀਧਰ ਪਿਤਾ ਜੀ ਨੇ। ਇੱਕ ਭਾਈ ਮਨੀ ਸਿੰਘ ਜੀ ਨੂੰ ਥਾਪਿਆ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਸੱਤੋ ਕੀ ਗਲੀ ਵਾਲੀ ਟਕਸਾਲ ਹੈ, ਇਹ ਇੱਕ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ, ਅੱਜ ਵੀ ਜੇ ਉਹਨਾਂ ਦੇ ਬੁਰਜ ਦੇ ਵਿੱਚ ਜਾ ਕੇ ਦਰਸ਼ਨ ਕਰੀਏ, ਜਿੱਥੇ ਉਹਨਾਂ ਸ਼ਸਤਰ ਜਾਂ ਰੱਖੇ ਜਾਂ ਉਹ ਕੰਧ ਦੇ ਵਿੱਚ ਘੜੇ ਲੱਗੇ ਹੋਏ ਨੇ, ਇੱਕ ਘੜੇ 'ਚ ਪਾਣੀ ਹੁੰਦਾ ਸੀ, ਇੱਕ 'ਚ ਛੋਲੇ ਹੁੰਦੇ ਸੀ। ਕੋਈ ਫਰਿੱਜ ਨਹੀਂ ਸੀਗੀ ਉਦੋਂ ਵੀ, ਬਹੁਤ ਵਧੀਆ ਵਧੀਆ ਫਲ ਫਰੂਟ ਰੱਖੇ ਹੁੰਦੇ, ਪਰ ਛੋਲੇ ਛਕਣੇ ਆ ਗੁੜ ਨਾਲ ਜਲ ਛਕ ਲੈਣਾ। ਫਲ ਫਰੂਟ ਕੀ ਸੀ? ਮਲਿਆਂ ਦੇ ਬੇਰ ਹੁੰਦੇ ਸੀ। ਉਹ ਬਾਬਾ ਜੀ ਨੇ ਜੇ ਬਾਹਰ ਜਾਣਾ ਮਲਿਆਂ ਦੇ ਬੇਰ ਛਕ ਲੈਣੇ। ਉਹਨਾਂ ਕੋਲ ਜਿਹੜੀ ਤਾਕਤ ਸੀ ਉਹ ਸੀ ਗੁਰਬਾਣੀ ਦੀ। ਇੱਕ ਸੌ ਦਸ ਜਪਜੀ ਸਾਹਿਬ ਔਰ ਪੰਜ ਗ੍ਰੰਥੀ ਦਾ ਨਿਤਨੇਮ, ਇਹਦੇ ਨਾਲ ਨਾਲ ਸਤਿਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਆਪਣੀ ਕਲਮ ਦੇ ਨਾਲ ਉਤਾਰਾ ਕੀਤਾ, ਲਿਖਿਆ ਅਰਬੀ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਸਰੂਪ ਭੇਜੇ, ਬਲ ਮਿਲਿਆ ਬਾਣੀ ਤੋਂ। ਸੋ ਬਲ ਹੋਆ ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ। ਮਹਾਰਾਜ ਕਹਿੰਦੇ ਰਾਮ ਕੋ ਬਲ ਪੂਰਨ ਪਾਈ। ਇਹ ਜਿਹੜਾ ਬਲ ਹੈ ਨਾ ਸਾਧ ਸੰਗਤ ਗੁਰਬਾਣੀ ਦਾ, ਇਹ ਤਾਂ ਕੀਤੀ ਹੀ ਪਤਾ ਲੱਗਦਾ ਹੁੰਦਾ ਕਿੰਨੀ ਬਾਣੀ ਪੜ੍ਹੀ ਤੇ ਕਿੰਨਾ ਬਲ ਹੈ। ਬਲ ਕੀ ਚੀਜ਼ ਹੈ ਦੇਖੋ, ਖੋਲ ਕੇ ਨਹੀਂ ਕੋਈ ਸੁਣਾਊਗਾ ਨਾ ਤਾਂ ਉਹਨਾਂ ਨੂੰ ਪਤਾ ਹੀ ਹੁੰਦਾ। ਜੇ ਮੈਂ ਸੁਣਾਊਂਗਾ ਤਾਂ ਤੁਸੀਂ ਕਹੋਗੇ ਵੀ ਇਹ ਕਦੇ ਸੁਣਿਆ ਹੀ ਨਹੀਂ, ਸੁਣਿਆ ਵੀ ਕੀ ਹੈ, ਤੁਸੀਂ ਕੀਤਾ ਵੀ ਕੁਝ ਨਹੀਂ ਹੈ। ਅੱਜ ਆਈ ਇੰਨੇ ਜਾਣੇ ਬੈਠੇ ਆ, ਲੈ ਮੈਂ ਸਾਰਿਆਂ ਨੂੰ ਪੁੱਛਦਾ ਵੀ ਜਾਪ ਸਾਹਿਬ ਕੰਠ ਹੈ ਕਿਸੇ ਨੂੰ? ਕਿਸੇ ਨੂੰ ਵੀ ਨਹੀਂ ਹੁੰਦਾ। ਹਰੇਕ ਕੋ ਕੰਠ ਨਹੀਂ ਹੈ, ਮੈਂ ਭੁੱਲ ਜਾਂਦਾ ਵਿੱਚ। ਜਦ ਤੁਹਾਨੂੰ ਜਾਪ ਸਾਹਿਬ ਹੀ ਨਹੀਂ ਕੰਠ ਹੈਗਾ, ਫਿਰ ਤੁਸੀਂ ਪਾਵਰ ਵੀ ਕਿੱਥੋਂ ਲੈਣੀ ਹੈ? ਇੱਕ ਹੱਥ ਹੀ ਖੜਾ ਹੋਇਆ ਬਸ। ਚਲੋ ਦੋ ਚਾਰ ਹੋ ਸਕਦੇ ਆ, ਮੈਂ ਇਹ ਨਹੀਂ ਕਿ ਬਿਲਕੁਲ ਹੀ ਕੰਮ ਖਤਮ ਹੈ, ਚਲੋ ਬੀਜ ਤਾਂ ਨਹੀਂ ਨਾਸ ਹੁੰਦਾ। ਜਿਹੜੀ ਤਾਕਤ ਸੀ ਸਮਝ ਨਹੀਂ ਸਕੇ ਤੁਸੀਂ। ਜੋ ਪੰਜ ਬਾਣੀਆਂ ਵਿੱਚ ਤਾਕਤ ਦਿੱਤੀ ਸੀ, ਜੋ ਰਹਿਰਾਸ ਕੀਰਤਨ ਸੋਹਲੇ 'ਚ ਤਾਕਤ ਬਖਸ਼ੀ ਸੀ, ਜੋ ਪੰਜ ਗ੍ਰੰਥੀ ਬਾਬਾ ਦੀਪ ਸਿੰਘ ਨੇ ਆਪਣੇ ਕਰ ਕਮਲਾਂ ਨਾਲ ਲਿਖੀ ਸੀ, ਜਿਹੜੀ ਰਹਿਰਾਸ ਉਹਨਾਂ ਨੇ ਲਿਖੀ ਸੀ ਉਹ ਤਾਂ ਪੜ੍ਹੀ ਨਹੀਂ ਆਪਾਂ ਨੇ। ਜੋ ਬਾਬਾ ਨਾਲੇ ਕਹਿੰਦੇ ਬਾਬਾ ਦੀਪ ਸਿੰਘ ਮਹਾਨ ਅਮਰ ਸ਼ਹੀਦ, ਨਾਲੇ ਉਹਨਾਂ ਦੀ ਲਿਖੀ ਹੋਈ ਰਹਿਰਾਸ ਪੜ੍ਹੀ ਨਹੀਂ। ਹੌਲੀ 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 ਸਾਰਾ ਕੁਝ ਵਿੱਚੋਂ ਕੱਟ ਕਟਾ ਜਾ ਕਰਤਾ। ਨਿਤਨੇਮ ਦੀ ਜਿਹੜੀ ਤਾਕਤ ਸੀ, ਨਿਤਨੇਮ ਦਾ ਬਲ ਸੀ, ਉਹ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਫਿਰ ਉਹ ਕਿੱਧਰ ਗਏ? ਬਾਕੀ ਚੌਪਈ ਸਾਹਿਬ, ਆਨੰਦ ਸਾਹਿਬ ਉਹ ਕੱਟ ਤੇ। ਫਿਰ ਮੈਨੂੰ ਪਤਾ ਸੀ ਇਹਦਾ ਖਮਿਆਜਾ ਇਹਨਾਂ ਨੂੰ ਕਾਫੀ ਦੇਰ ਬਾਅਦ ਭੁਗਤਣਾ ਪੈਣਾ ਸਾਰਿਆਂ ਨੂੰ। ਦੇਖੋ, ਕਿਸੇ ਟਾਈਮ ਇੱਥੇ ਸੀ ਆਪਾਂ ਤੇ ਆਪਣੀ ਗੱਡੀ ਐਂ ਹੀ ਜਾ ਰਹੀ ਆ, ਸਭ ਦੀ ਥੱਲੇ ਨੂੰ ਜਾ ਰਹੀ ਆ ਬਿਲਕੁਲ। ਜਦੋਂ ਜਹਾਜ਼ ਥੱਲੇ ਡਿੱਗ ਪਏ ਨਾ ਜਾ ਕੇ ਧਰਤੀ ਤੇ, ਫੇਰ ਅਕਲ ਟਿਕਾਣੇ ਆਉਂਦੀ ਹੈ। ਫੇਰ ਬਹਿ ਕੇ ਸੋਚਣਗੇ, ਫੇਰ ਵਿਚਾਰਾਂ ਕਰਨਗੇ, ਫੇਰ ਮੀਟਿੰਗਾਂ ਕਰਨਗੇ, ਕਿੱਥੇ ਕੁ ਕਮੀ ਰਹਿ ਗਈ ਸਾਥੋਂ ਯਾਰ। ਨਿਤਨੇਮ ਜਿਹੜੀ ਗੱਲ ਟਕਸਾਲ ਤੁਹਾਨੂੰ ਕਹਿੰਦੀ ਆ, ਹੁਣ ਵੀ ਸਿੰਘ ਸਾਹਿਬ ਬੈਠੇ ਨੇ, ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਦਾ ਬਾਣੀ ਦੇ ਮਾਹਰ ਨੇ, ਸ਼ੁੱਧ ਬਾਣੀ ਹੈ, ਸਭ ਕੁਝ। ਇੰਨੇ ਸਾਲ ਸ੍ਰੀ ਦਰਬਾਰ ਸਾਹਿਬ ਸੇਵਾ ਕੀਤੀ ਹੈ। ਸਿੰਘ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਨੇ ਸੇਵਾ ਕੀਤੀ ਹੈ। ਬਵੰਜਾ ਬਾਣੀਆਂ ਕੰਠ ਸੀ ਉਹਨਾਂ ਨੂੰ। ਮੈਨੂੰ ਬਾਬਾ ਜਰਨੈਲ ਸਿੰਘ ਜੀ ਖਾਲਸਾ ਨੇ ਦੱਸੀ ਇਹ ਗੱਲ, ਕਹਿੰਦੇ ਟੈਸਟ ਲਿਆ ਸੀ ਗਿਆਨੀ ਮੇਵਾ ਸਿੰਘ ਜੀ ਜਿਹੜੇ ਸੂਰਮੇ ਹੁੰਦੇ ਸੀ। ਕਹਿੰਦੇ ਜਾਂ ਗਿਆਨੀ ਸੋਹਣ ਸਾਹਿਬ ਟੈਸਟ ਲਿਆ, ਕਹਿੰਦੇ ਕਿੰਨੀਆਂ ਬਾਣੀਆਂ ਕੰਠ ਆ? ਕਹਿੰਦੇ ਇੰਨੀਆਂ। ਕਹਿੰਦੇ ਸੁਣਾ ਵੀ, ਸੁਣਾ ਵੀ, ਸੁਣਾ ਵੀ, ਸੁਣਾ। ਅੱਗੇ ਉਹਨੇ ਇਹ ਤਾਂ ਕੀ ਕਹਿਣਾ ਸੀ, ਸ਼ਾਬਾਸ਼ ਬਈ। ਸੰਤਾਂ ਨੇ ਮੈਨੂੰ ਦੱਸਿਆ, ਕਹਿੰਦੇ ਅੱਗੇ ਉਹ ਕਹਿੰਦੇ ਬਾਣੀ ਤਾਂ ਤੈਨੂੰ ਸਿੰਘ ਆਇਆ ਕੰਠ ਜਿਵੇਂ ਸੂਰਮਿਆਂ ਨੂੰ ਕੰਠ ਹੁੰਦੀ ਹੈ। ਕਹਿੰਦੇ ਸਾਨੂੰ ਬੜਾ ਦੁੱਖ ਜਿਹਾ ਲੱਗਿਆ ਵੀ ਐ ਐ ਬੋਲਣਾ ਨਹੀਂ ਚਾਹੀਦਾ ਬੰਦੇ ਨੂੰ। ਚਲੋ ਰੋ ਵਿਚਾਰ, ਜਿਹੜੀ ਬਾਣੀ ਹੈ ਇਹ ਤਾਕਤ ਹੈ। ਸ਼ੁਰੂ ਤੋਂ ਲੈ ਕੇ ਜੇ ਵਿਚਾਰ ਕਰੀਏ, ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਖੰਡਾ ਪ੍ਰਿਥਮੈ ਸਾਜ ਕੈ ਸਭ ਸੰਸਾਰ ਉਪਾਇਆ। ਖੰਡਾ ਲਾ ਲਓ, ਚਾਹੇ ਉੱਥੇ ਅਰਥਾਂ ਵਿੱਚ ਕਿਰਪਾਨ ਵੀ ਲਿਖਿਆ ਹੋਇਆ, ਪ੍ਰਿਥਮ ਭਗਵਤੀ ਲਿਖਿਆ ਹੋਇਆ। ਇਹ ਥਿਊਰੀ ਨੂੰ ਨਹੀਂ ਸਮਝ ਸਕੀ ਕੌਮ, ਇਹ ਹੋਰ ਹੀ ਪਾਸੇ ਤੁਰ ਪਈ। ਉਹ ਗੱਲ ਨੂੰ ਨਹੀਂ ਸਮਝ ਸਕੇ ਵੀ ਉਹ ਹੈ ਕੀ ਚੀਜ਼। ਅਕਾਲ ਸ਼ਕਤੀ ਨੂੰ ਭਗਵਤੀ ਕਿਹਾ। ਆਪਣੇ ਵਿੱਚੋਂ ਜਿਹੜੀ ਤਾਕਤ ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਓ, ਇਹ ਦੂਜੀ ਹੈ। ਦੂਜੀ ਸ਼ਕਤੀ ਆਪਦੇ ਚ ਪੈਦਾ ਕਰਕੇ, ਜੇ ਦੂਈ ਨਹੀਂ ਤਾਂ ਤੀਸਰੀ ਵੀ ਨਹੀਂ, ਚੌਥੀ ਵੀ ਨਹੀਂ ਤੇ ਬ੍ਰਹਿਮੰਡ ਵੀ ਨਹੀਂ। ਸਾਰਾ ਕੁਝ ਸਾਜਨਾ ਕੀਤਾ, ਮਾਇਆ ਦੇ ਦੁਆਰਾ ਹੀ ਰਚਨਾ ਕੀਤੀ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਆਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਜਿਵੇਂ ਹੁਣ ਰਚਾਇਆ ਹੋਇਆ। ਦੈਂਤ ਬਿਰਤੀ ਆ, ਇੱਕ ਦੇਵ ਬਿਰਤੀ ਆ। ਹੁਣ ਆਪਣੀ ਦੈਂਤ ਦੇਵ ਵਾਲੀ ਲੜਾਈ ਚੱਲ ਰਹੀ ਹੈ ਇਸ ਵਕਤ।
ਸੋ ਇਹ ਫਿਰ ਤੈਂ ਹੀ ਦੋਗਾ ਸਾਜ ਕੇ ਤੈਂ ਹੀ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਰਾਮ ਲੈ। ਇਹ ਉਹ ਬਲ ਹੈ ਜਿਹੜਾ ਪਾਤਸ਼ਾਹ ਐ ਭਾਈ ਬਚਿੱਤਰ ਸਿੰਘ ਨੂੰ ਜਦ ਥਾਪੜਾ ਦਿੱਤਾ, ਉਹਨੂੰ ਦਿੱਤਾ ਸੀ ਹਾਥੀ ਨਾਲ ਮੁਕਾਬਲਾ ਕਰਨ ਦਾ ਬਲ ਦਿੱਤਾ, ਨਾਲ ਬਾਣਾ ਦਹਿ ਸਿਰ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਿਰਾਇਆ, ਵੱਡੇ ਵੱਡੇ ਮੁਨ ਦੇਵਤੇ ਕਿਨੀ ਤੇਰਾ ਅੰਤ ਨਾ ਪਾਇਆ। ਇਹ ਜਿਹੜੀ ਬਖਸ਼ਿਸ਼ ਹੁੰਦੀ ਬਲ ਹੁੰਦਾ। ਮੈਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਨੂੰ ਪੁੱਛਿਆ, ਜਾਂ ਅਸੀਂ ਵਿਦਿਆਰਥੀ ਰੂਪ 'ਚ ਹੁੰਦੇ ਦੋਵੇਂ ਜਾਣੇ, ਮੈਂ ਕਿਹਾ ਉਹ ਤੁਸੀਂ ਮੈਂ ਸੁਣਿਆ ਖੇਤਾਂ 'ਚ ਕੰਮ ਬਹੁਤ ਕਰਦੇ ਸੀ, ਬਾਈ ਬਾਈ ਘੰਟੇ ਕਹੀ ਹੋਈ ਚਲਾਈ ਜਾਂਦੇ ਸੀ, ਇਹਦਾ ਔਖਾ ਤਾਂ ਰੋਟੀ ਵੀ ਨਹੀਂ ਸੀ ਖਾਂਦੇ, ਫਿਰ ਡੇਢ ਸੌ ਜਪਜੀ ਸਾਹਿਬ ਵੀ ਕਰਨਾ, ਫਿਰ ਤੁਸੀਂ ਨਾਲੇ ਪਾਠ ਵੀ ਕਰਨਾ, ਫਿਰ ਪੰਜ ਗ੍ਰੰਥੀ ਪੜ੍ਹਨੀ ਹੈ, ਇੰਨੀ ਤਾਕਤ ਕਿੱਥੋਂ ਆ ਜਾਂਦੀ ਬੰਦੇ 'ਚ? ਫੋਟੋ ਤਾਂ ਉਹਨਾਂ ਦੀ ਐਂ ਦਿਖਾ ਦਿੰਦਾ ਜਿਵੇਂ ਬੜੇ ਗੁੱਸੇ ਵਾਲੇ ਹੁੰਦੇ ਆ, ਉਹ ਗੁੱਸੇ ਵਾਲੇ ਨਹੀਂ ਸੀਗੇ, ਉਹ ਤਾਂ ਹਰ ਟਾਈਮ ਮੁਸਕਰਾਉਂਦੇ ਹੀ ਰਹਿੰਦੇ ਹੁੰਦੇ ਸੀ। ਸੰਤ ਕਰਤਾਰ ਸਿੰਘ ਜੀ ਖਾਲਸਾ ਵੀ ਹੱਸਦੇ ਹੀ ਰਹਿੰਦੇ ਹੁੰਦੇ ਸੀ, ਹੱਸ ਕੇ ਕਹਿੰਦੇ ਉਹ ਆ ਜਾਂਦੇ ਹੁੰਦੇ ਆ ਉਹ। ਮੈਂ ਕਿਹਾ ਆ ਜਾਂਦੇ ਆ, ਕੌਣ ਆ ਜਾਂਦੇ ਆ? ਕਹਿੰਦੇ ਫੌਜ। ਕਹਿੰਦੇ ਜੇ ਡੇਢ ਸੌ ਜਪਜੀ ਸਾਹਿਬ ਕਰਾਂਗੇ ਤਾਂ ਫੌਜ ਮੇਰੇ ਨਾਲ ਕੰਮ ਕਰਾਉਂਦੀ ਸੀ। ਸ਼ਹੀਦ ਸਿੰਘ ਆ ਕੇ ਕਹੀ ਚਲਾਉਂਦੇ ਸੀ, ਕੋਈ ਹਲ ਵਾਹੁੰਦਾ ਸੀ, ਕੋਈ ਕੁਛ ਕਰਦਾ ਸੀ, ਕੋਈ ਕੁਛ ਕਰਦਾ ਸੀ। ਕਹਿੰਦੇ ਮੇਰਾ ਕੰਮ ਸੌਖਾ ਕਰ ਜਾਂਦੇ ਸੀ ਉਹ। ਧੰਨੇ ਭਗਤ ਨੇ ਰੱਬ ਨੇ ਕੰਮ ਸਵਾਰੇ। ਧੰਨਿਆ ਹੋਰ ਕੋਈ ਕੰਮ? ਕਹਿੰਦਾ ਮਹਾਰਾਜ ਚਾਲੀ ਕੰਮ ਦੱਸੇ ਸੀ। ਕਹਿੰਦੇ ਮੈਨੂੰ ਕੀ ਔਖਾ, ਮੈਂ ਚਾਲੀ ਰੂਪ ਧਾਰ ਕੇ ਕਰਤੇ। ਕਹਿੰਦੇ ਮਹਾਰਾਜ ਹੁਣ ਤਾਂ ਕੋਈ ਕੰਮ ਰਿਹਾ ਹੀ ਨਹੀਂ। ਕਹਿੰਦੇ ਪਰਮਾਤਮਾ ਦੇਖੋ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਹੈ। ਬਾਣੀ ਪੜ੍ਹਨ ਵਾਲੇ ਬਲ ਆਉਂਦੇ ਹੁੰਦੇ ਨੇ। ਤੁਸੀਂ ਹੁਣ ਬਾਣੀ ਛੱਡਤੀ, ਬਾਣੀ ਨੇ ਤੁਹਾਨੂੰ ਛੱਡਤਾ। ਮੈਂ ਹਮੇਸ਼ਾ ਇਹ ਗੱਲ ਕਲਯੁਗ ਦੀ ਕਹਿੰਦਾ ਤੁਹਾਨੂੰ, ਝੋਨਾ ਕਾਹਦੇ 'ਚ ਠੀਕ ਰਹਿੰਦਾ, ਕਾਹਦੇ 'ਚ ਖੜਾ ਹੁੰਦਾ ਹਮੇਸ਼ਾ? ਝੋਨਾ ਪਾਣੀ 'ਚ। ਤੇ ਸਿੱਖ ਤਾਂ ਬਚੂ ਜੇ ਸਿੱਖ ਬਾਣੀ 'ਚ। ਜਿਵੇਂ ਝੋਨਾ ਹਰ ਟਾਈਮ ਪਾਣੀ 'ਚ ਹੈ। ਮੈਂ ਕਿਹਾ ਤੁਸੀਂ ਦੋ ਮਿੰਟ ਵੀ ਬਾਣੀ ਛੱਡ ਦਿਓ ਨਾ ਪੜ੍ਹਨੀ, ਦੋ ਮਿੰਟ ਤੁਹਾਡੇ ਮਨ 'ਚ ਘਮਸਾਨ ਆ ਜਾਣਾ ਕਲਯੁਗ ਦਾ, ਪਤਾ ਨਹੀਂ ਕੀ ਕੀ ਬੁਰੇ ਖਿਆਲ ਆਉਣੇ ਸ਼ੁਰੂ ਹੋ ਜਾਣੇ। ਚਾਹੇ ਗੁਰਮੰਤਰ, ਚਾਹੇ ਮੂਲ ਮੰਤਰ, ਚਾਹੇ ਤੁਸੀਂ ਆਪ ਨਹੀਂ ਪੜ੍ਹੀ ਜਾਂਦੀ ਬਾਣੀ, ਚਾਹੇ ਤੁਸੀਂ ਫਿਰ ਨਾ, ਅੱਜ ਕੱਲ੍ਹ ਤਾਂ ਕਿੰਨੇ ਸੌਖੇ ਸਾਧਨ ਆ, ਆਹ ਮੋਬਾਈਲ ਦੇ ਵਿੱਚ ਕਿੰਨੀ ਬਾਣੀ ਹੈ।
ਕਈ ਕਹਿਣਗੇ ਰਾਤ ਨੂੰ ਜਾਗ ਆ ਜਾਂਦੀ, ਨੀਂਦ ਨਹੀਂ ਆਉਂਦੀ। ਮੈਂ ਕਿਹਾ ਉਹ ਤਾਂ ਬਾਹਲੀ ਮੌਜ ਹੈ, ਚੰਗਾ ਸਮਕਾ ਨਹੀਂ ਆਉਂਦੀ। ਮੋਬਾਈਲ ਤੇ ਨਿਤਨੇਮ ਲਾ ਲਓ, ਸਾਰੀਆਂ ਹੀ ਬਾਣੀਆਂ ਸੁਣ ਲਓ, ਜਿਹੜੀ ਨਹੀਂ ਵੀ ਸੁਣੀ ਉਹ ਵੀ ਸੁਣ ਲਓ। ਇਸ ਕਰਕੇ ਇਹ ਬਲ ਹੈ। ਮਹਾਰਾਜ ਨੇ ਕਹਿੰਦੇ ਬਲ ਹੋਆ ਬੰਧਨ ਛੁੱਟੇ ਸਭ ਕਿਛ ਹੋ ਤੋ ਪਾਏ, ਕਹੋ ਨਾਨਕ ਅਬ ਓਟ ਹਰ ਗਾਜਾ ਹੋ ਸਹਾਇ। ਸੋ ਇਸ ਕਰਕੇ ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋ ਸਹਾਇ। ਅਗਲੀ ਪੰਕਤੀ ਇਹ ਆ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਭਗਤਾ ਜੀ, ਉਹਨਾਂ ਦੇ ਮਾਤਾ ਪਿਤਾ ਮਾਤਾ ਜਿਉਣੀ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਵਾਲੇ ਪਾਸੇ, ਜਿੱਥੇ ਉਹਨਾਂ ਨੇ, ਉਹ ਤੁਸੀਂ ਆਮ ਲੋਕ ਕਹਿੰਦੇ ਵੀ ਉਹਨਾਂ ਨੇ ਜਨਮ ਲਿਆ। ਜਿਹੜੇ ਵੱਡੇ ਮਹਾਂਪੁਰਖ ਹੁੰਦੇ ਜਨਮ ਨਹੀਂ ਲੈਂਦੇ ਹੁੰਦੇ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਉੱਪਰ ਨਹੀਂ ਉੱਠ ਸਕੇ ਤੁਸੀਂ, ਨਾ ਅਵਸਥਾ ਚੱਕੀ ਤਾਂ। ਸ਼ਹੀਦ ਸਿੰਘ ਜਦੋਂ ਜਨਮ ਲੈਂਦੇ ਨੇ, ਇਹ ਇਹਨਾਂ ਦੀ ਜੋਤ ਪੰਦਰਾਂ ਕੁ ਮਿੰਟ ਪਹਿਲਾਂ ਹੀ ਆਉਂਦੀ ਹੈ ਮਾਤਾ ਦੇ ਉਦਰ 'ਚ। ਇਹ ਅੰਦਰ ਰੂਪ ਬਣੀ ਜਾਂਦਾ ਹੁੰਦਾ, ਬਣੀ ਜਾਂਦਾ। ਪੰਦਰਾਂ ਮਿੰਟ ਪਹਿਲਾਂ ਜੋਤ ਆਉਣੀ ਆ, ਨਾਲ ਹੀ ਸਭ ਜਨਮ ਹੋ ਜਾਣਾ। ਤੇ ਜੇ ਗੁਰੂ ਨਾਨਕ ਸਾਹਿਬ ਦਾ ਦੇਖੀਏ, ਉਹਨਾਂ ਦਾ ਸਰੀਰ ਨੇ ਜਨਮ ਲਿਆ, ਦਾਈ ਨੇ ਜਦੋਂ ਇਸ਼ਨਾਨ ਕਰਾਤਾ, ਦੌਲਤਾਂ ਨੇ ਰੂੰ 'ਚ ਲਪੇਟ ਕੇ ਜਦੋਂ ਨਾਲ ਹੈ ਸੁਸ਼ੋਭਿਤ ਕੀਤਾ ਮਾਤਾ ਜੀ ਦੇ, ਉੱਤੋਂ ਪ੍ਰਕਾਸ਼ ਆਇਆ, ਸਿੱਧਾ ਸਰੀਰ 'ਚ ਸਮਾ ਗਿਆ। ਕਿਉਂ? ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਉਹ ਦਸੇ ਸਰੂਪ ਇਦਾਂ ਨਹੀਂ ਆਉਂਦੇ ਜਿਵੇਂ ਆਪਾਂ ਆਉਂਦੇ ਹਾਂ, ਬੜੇ ਬੜੇ ਬਹੁਤ ਸਾਰੇ ਭਗਤ। ਇਸ ਕਰਕੇ ਐਸੇ ਮਹਾਂਪੁਰਖਾਂ ਦਾ ਆਉਣਾ ਸੰਸਾਰ ਦੇ ਅੰਦਰ ਧੰਨ ਦਾ ਯੋਗ ਹੈ। ਬਸ ਥੋੜਾ ਥੋੜਾ ਸਮਾਂ ਆਪਾਂ ਸਾਰੇ ਲਾਈਏ, ਕਿਉਂਕਿ ਸਤਿਕਾਰਯੋਗ ਸਿੰਘ ਸਾਹਿਬ ਹੋਰ ਬਹੁਤ ਗੁਰਮੁਖ ਪਿਆਰੇ ਸਜੇ ਹੋਏ ਨੇ। ਮਹਾਰਾਜ ਕਿਰਪਾ ਕਰਨ। ਪੰਜ ਬਾਣੀਆਂ ਦਾ ਨਿਤਨੇਮ ਨਾ ਛੱਡੋ, ਚਾਰ ਕੁਰਹਿਤਾਂ ਤੋਂ ਬਚ ਕੇ ਰਹੋ, ਪੰਜ ਕਕਾਰ ਨਾ ਛੱਡੋ, ਪਹਿਨ ਕੇ ਰੱਖੋ ਇਹਨਾਂ ਨੂੰ ਤੇ ਯਾਤਰਾ ਕਰਦੇ ਰਹੋ। ਮੈਂ ਤੁਹਾਨੂੰ ਦੱਸਦਾ, ਇਹਦਾ ਬੜਾ ਲਾਭ ਹੁੰਦਾ ਹੈ। ਜਦੋਂ ਆਪਣੇ ਆਪ ਤੇ ਕਾਫੀ, ਜਿਵੇਂ ਅੱਜ ਕੱਲ੍ਹ ਇੰਗਲਿਸ਼ 'ਚ ਕਹਿੰਦੇ ਬੜਾ ਨੈਗੇਟਿਵ ਹੈ ਇੱਥੇ, ਇਹਦੇ ਤੇ ਬੜਾ ਨੈਗੇਟਿਵ। ਫਤਿਹਗੜ੍ਹ ਸਾਹਿਬ ਜਾਓ ਤਾਂ ਇਹ ਨੈਗੇਟਿਵ ਬਾਹਰ ਹੀ ਰਹਿ ਜਾਣਾ, ਹਲਕੇ ਜਿਹੇ ਹੋ ਕੇ ਬਾਹਰ ਆ ਜਾਣਾ। ਨੈਗੇਟਿਵ ਕੱਟਣ ਲਈ ਗੁਰੂ ਗ੍ਰੰਥ ਸਾਹਿਬ ਦੇ ਕੋਲ ਤਾਬਿਆ ਬਹਿ ਕੇ ਚੌਰ ਕਰੀ ਜਾਓ। ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜਾਓ, ਫਿਰ ਨੈਗੇਟਿਵ ਕੱਟਣਾ ਤਾਂ ਚਮਕੌਰ ਸਾਹਿਬ ਚਲੇ ਜਾਓ, ਸ੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਦਰਬਾਰ ਸਾਹਿਬ ਚਲੇ ਜਾਓ, ਇਸ ਸਰੋਵਰ ਦੇ ਇਸ਼ਨਾਨ ਕਰ ਲਓ, ਸਾਰੇ ਨੈਗੇਟਿਵ ਕੱਟੇ ਜਾਂਦੇ ਆ।
ਹੁਣ ਜੇ ਮੈਂ ਬਹੁਤ ਪਰੇਸ਼ਾਨ ਹੁੰਦਾ, ਬਹੁਤ ਜ਼ਿਆਦਾ ਦੇਖਿਆ, ਹੁਣ ਸਰੀਰ ਐ ਗੱਡੇ ਵਰਗਾ ਭਾਰਾ ਜਿਹਾ ਹੋ ਗਿਆ, ਤਾਂ ਬੋਝ ਵੀ ਤਾਂ ਆਉਂਦਾ ਨਾ, ਅਰਦਾਸਾਂ ਕਰਦੇ ਆ, ਕੋਈ ਪੈਰੀਂ ਹੱਥ ਲਾਏ ਨੇ, ਕੋਈ ਫਤਿਹਗੜ੍ਹ ਸਾਹਿਬ ਇੱਕ ਵਾਰ ਮੱਥਾ ਟੇਕ ਆਈਦਾ, ਜਾਂ ਫਿਰ ਚਮਕੌਰ ਸਾਹਿਬ ਜਾ ਆਈਦਾ। ਚਲੋ ਬਾਹਲਾ ਨਹੀਂ ਦੂਰ ਜਾਣਾ, ਰਾਜਪੁਰੇ ਤੇ ਇੱਥੇ ਬਾਬਾ ਸੁੱਖਾ ਸਿੰਘ ਦੇ ਸਥਾਨ ਤੇ ਹੀ ਮੱਥਾ ਟੇਕ ਆਓ, ਉਹ ਹਾਜ਼ਰ ਰਹਿੰਦੇ ਨੇ ਇੱਥੇ ਹਰ ਟਾਈਮ। ਮੈਂ ਗਿਆ ਹੋਇਆ ਉੱਥੇ, ਉਹਨਾਂ ਦੀ ਹਾਜ਼ਰੀ ਹਰ ਵਕਤ ਹਾਜ਼ਰ ਹੈ। ਤੇ ਇਸ ਕਰਕੇ ਕਿਸੇ ਵੀ ਸਥਾਨ ਤੇ ਨਾਭਾ ਸਾਹਿਬ, ਨਾਢਾ ਸਾਹਿਬ, ਜਿੰਨੇ ਵੀ ਸਥਾਨ ਪਏ ਨੇ, ਆਹ Sarbloh, ਇਹ ਸਾਰੇ ਜਿੰਨੇ ਵੀ ਸਥਾਨ ਨੇ, ਨਾਭਾ ਸਾਹਿਬ ਦੇ ਅੱਗੇ ਹੋਰ ਬੜੇ ਸਥਾਨ ਨੇ, ਜ਼ਰੂਰ ਮੱਥਾ ਟੇਕਿਆ ਕਰੋ। ਨਹੀਂ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਆ ਕਰੋ। ਮੈਂ ਤਾਂ ਇੱਕ ਗੱਲ ਸੰਤਾਂ ਦੀ ਯਾਦ ਆਉਂਦੀ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੇ ਕਿਹਾ ਸੀ, ਐਸਾ ਸਮਾਂ ਆਜੂ ਸਿੰਘ ਬਾਣੀ ਨਾ ਪੜ੍ਹਿਆ ਕਰਨਗੇ, ਬਾਣੀ ਥੋੜ੍ਹੀ ਪੜ੍ਹਨ ਲੱਗ ਜਾਣਗੇ। ਬਿਲਕੁਲ ਹੀ ਜਦੋਂ ਬਾਣੀ ਪੜ੍ਹਨੋਂ ਹਟ ਗਏ ਨਾ ਸਿੰਘ, ਕਹਿੰਦੇ ਫਿਰ ਤੇ ਫਿਰ ਇੱਕ ਅਰਦਾਸ ਕਹਿੰਦੇ ਇੱਕ ਚੀਜ਼ ਰਹਿ ਜੂ ਵੀ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ। ਬਸ ਜਿਹਨੇ ਗੁਰੂ ਗ੍ਰੰਥ ਸਾਹਿਬ ਦੇ ਇਕੱਲੇ ਦਰਸ਼ਨ ਵੀ ਕਰ ਲਏ, ਉਹ ਵੀ ਤਰਜੂ ਕਲਯੁਗ 'ਚ। ਸਾਡੇ ਸਿੰਘ ਸਾਹਿਬ ਗਿਆਨੀ ਸੁਖਦੇਵ ਸਿੰਘ ਜੀ ਕਹਿੰਦੇ ਉਹ ਭੁੱਲ ਗਿਆ ਤੂੰ ਆਪਣਾ ਘਰ, ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਬਹਾਦਰਗੜ੍ਹ ਸਾਹਿਬ, ਤੇ ਉੱਧਰੋਂ ਗੁਰਦੁਆਰਾ ਮੋਤੀ ਬਾਗ ਸਾਹਿਬ, ਤੇ ਹੋਰ ਸਥਾਨ ਵੀ ਹੈਗੇ ਨੇ। ਪਟਿਆਲੇ ਦੇ ਦੁਆਲੇ ਦੁਆਲੇ ਤੀਹ ਚਾਲੀ ਸਥਾਨ ਨੌਵੇਂ ਪਾਤਸ਼ਾਹ ਦੇ ਨੇ। ਨੌ ਲੱਖਾ ਸਾਹਿਬ ਹੈ, ਜਖਵਾਲੀ ਗੁਰਦੁਆਰਾ ਹੈ, ਲੰਗ ਪਿੰਡ ਹੈ, ਬਹੁਤ ਸਥਾਨ ਨੇ ਨੌਵੇਂ ਪਾਤਸ਼ਾਹ ਦੇ। ਤੁਹਾਡੇ ਲਾਗੇ ਜਿਹੜਾ ਵੀ ਧਾਰਮਿਕ ਸਥਾਨ ਹੈ ਕੋਈ ਵੀ, ਉੱਥੇ ਜ਼ਰੂਰ ਹਫ਼ਤੇ 'ਚ ਇੱਕ ਵਾਰ ਮੱਥਾ ਜ਼ਰੂਰ ਟੇਕ। ਗੁਰੂ ਗ੍ਰੰਥ ਸਾਹਿਬ ਤਾਂ ਭਾਵੇਂ ਰੋਜ਼ ਟੇਕੋ, ਪਰ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜ਼ਰੂਰ ਜਾ ਕੇ ਆਓ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣ। ਟਾਈਮ ਮੈਂ ਕਾਫੀ ਲੈ ਲਿਆ। ਬਾਬਾ ਪ੍ਰੀਤਮ ਸਿੰਘ ਜੀ ਨੇ ਬੜਾ ਤਕੜਾ ਉਦਮ ਕੀਤਾ। ਹੋਰ ਸਾਰੇ ਗੁਰਮੁਖ ਪਿਆਰੇ ਰਾਗੀ ਜਥੇ, ਮਹਾਂਪੁਰਖ ਸਿੰਘ ਸਾਹਿਬਾਨ, ਮਹਾਂਪੁਰਸ਼ ਜਿੱਥੇ ਆਏ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਪਿਆਰ ਸਤਿਕਾਰ ਨਾਲ ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਮਾਫ ਕਰਨਾ। ਸਾਰੀ ਸੰਗਤ ਝੁਕਾਓ ਸੀਸ, ਬੁਲਾਓ ਮਹਾਰਾਜ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।